ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੀਆਂ ਹਦਾਇਤਾਂ ਤੇ ਅੱਜ ਮੁਕੇਰੀਆਂ ਵਿਖੇ ਕਾਸੋ ਆਪਰੇਸ਼ਨ ਕਰਾਇਆ ਗਿਆ, ਕਾਰਡਨ ਐਂਡ search operation, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ railway station ਦਾ ਸਰਾਊਂਡਿੰਗ ਏਰੀਆ ਔਰ railway station ਔਰ railway station ਦੀ ਪਾਰਕਿੰਗ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਉਸ ਤੋਂ ਬਾਅਦ ਅਸੀਂ bus stand ਮੁਕੇਰੀਆਂ, ਉੱਥੇ ਜਿੰਨੀਆਂ ਪਾਰਕਿੰਗਸ ਹੈਗੀਆਂ ਨੇ, ਪਲੱਸ bus stand ਦੇ ਉੱਤੇ ਜਿੰਨੇ ਵੀ ਸ਼ੱਕੀ ਵਿਅਕਤੀ ਜਿਹੜੇ ਹੈਗੇ ਨੇ, ਸਾਰਿਆਂ ਤੋਂ ਆਇਡੈਂਟੀਫਿਕੇਸ਼ਨ ਪਤਾ ਕਰਕੇ ਪੁੱਛਗਿੱਛ ਕੀਤੀ ਹੈ। ਔਰ ਪਾਰਕਿੰਗਾਂ ਦੇ ਵਿੱਚੋਂ ਸਾਨੂੰ ਕਰੀਬ 10 ਮੋਟਰਸਾਈਕਲ ਵਿਦਆਊਟ ਨੰਬਰ ਉਹ ਮਿਲੇ ਨੇ। ਉਹਨਾਂ ਨੂੰ ਅਸੀਂ ਕਬਜ਼ੇ 'ਚ ਲਿਆ ਔਰ ਵੈਰੀਫਿਕੇਸ਼ਨ ਤੋਂ ਬਾਅਦ ਉਹਨਾਂ ਦੀ ਕਾਰਵਾਈ ਕੀਤੀ ਜਾਊਗੀ। ਔਰ ਇਸ ਤੋਂ ਇਲਾਵਾ ਅਸੀਂ ਕਰਾਊਡਡ ਏਰੀਆ ਸ਼ਹਿਰ ਦੇ ਜਿਹੜੇ ਹੈਗੇ ਨੇ, ਉਹ ਵੀ ਸਰਚ ਕਰ ਰਹੇ ਹਾਂ ਤਾਂ ਕਿ ਕੋਈ ਵੀ ਗਲਤ ਐਲੀਮੈਂਟ, ਬੈਡ ਐਲੀਮੈਂਟ ਜਿਹੜਾ ਇੱਥੇ ਕੋਈ ਇਨਸੀਡੈਂਟ ਨਾ ਕਰ ਸਕੇ।
ਅੱਜ ਆਪਣੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਮੈਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਪੁਲਿਸ ਦਾ ਸਹਿਯੋਗ ਕਰੋ। ਜੇਕਰ ਕੋਈ ਵੀ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀ ਵਿਅਕਤੀ ਉਹਨਾਂ ਨੂੰ ਦਿਖਦਾ ਹੈ ਸ਼ੱਕੀ, ਤਾਂ ਉਸ ਦਾ ਜਿਹੜਾ ਸਾਡੇ ਨੋਟਿਸ ਵਿੱਚ ਲਿਆਓ।
ਅੱਜ ਕੋਈ ਸ਼ੱਕੀ ਵਸਤੂ ਕੋਈ ਦੇਖੀ ਹੈ ਜਾਂ ਕੋਈ ਫੜੀ ਗਈ?
ਹਾਂ, ਮੈਂ ਦੱਸਤਾ, ਜਿਹੜੇ ਵਿਦਆਊਟ ਨੰਬਰ ਵਹੀਕਲਸ ਹੈਗੇ ਨੇ 10 ਕੁ, ਉਹ ਆਪਾਂ ਰਿਕਵਰ ਕੀਤੇ ਅੱਜ।
ਇੱਕ ਪਰਚੀ ਤੇਰੇ ਕੋਲ ਹੁੰਦੀ, ਇੱਕ ਪਰਚੀ ਤੂੰ ਦੇ।
ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੀਆਂ ਹਦਾਇਤਾਂ ਤੇ ਅੱਜ ਮੁਕੇਰੀਆਂ ਵਿਖੇ ਕਾਸੋ ਆਪਰੇਸ਼ਨ ਕਰਾਇਆ ਗਿਆ, ਕਾਰਡਨ ਐਂਡ search operation, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ railway station ਦਾ ਸਰਾਊਂਡਿੰਗ ਏਰੀਆ ਔਰ railway station ਔਰ railway station ਦੀ ਪਾਰਕਿੰਗ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਉਸ ਤੋਂ ਬਾਅਦ ਅਸੀਂ bus stand ਮੁਕੇਰੀਆਂ, ਉੱਥੇ ਜਿੰਨੀਆਂ ਪਾਰਕਿੰਗਸ ਹੈਗੀਆਂ ਨੇ, ਪਲੱਸ bus stand ਦੇ ਉੱਤੇ ਜਿੰਨੇ ਵੀ ਸ਼ੱਕੀ ਵਿਅਕਤੀ ਜਿਹੜੇ ਹੈਗੇ ਨੇ, ਸਾਰਿਆਂ ਤੋਂ ਆਇਡੈਂਟੀਫਿਕੇਸ਼ਨ ਪਤਾ ਕਰਕੇ ਪੁੱਛਗਿੱਛ ਕੀਤੀ ਹੈ। ਔਰ ਪਾਰਕਿੰਗਾਂ ਦੇ ਵਿੱਚੋਂ ਸਾਨੂੰ ਕਰੀਬ 10 ਮੋਟਰਸਾਈਕਲ ਵਿਦਆਊਟ ਨੰਬਰ ਉਹ ਮਿਲੇ ਨੇ। ਉਹਨਾਂ ਨੂੰ ਅਸੀਂ ਕਬਜ਼ੇ 'ਚ ਲਿਆ ਔਰ ਵੈਰੀਫਿਕੇਸ਼ਨ ਤੋਂ ਬਾਅਦ ਉਹਨਾਂ ਦੀ ਕਾਰਵਾਈ ਕੀਤੀ ਜਾਊਗੀ। ਔਰ ਇਸ ਤੋਂ ਇਲਾਵਾ ਅਸੀਂ ਕਰਾਊਡਡ ਏਰੀਆ ਸ਼ਹਿਰ ਦੇ ਜਿਹੜੇ ਹੈਗੇ ਨੇ, ਉਹ ਵੀ ਸਰਚ ਕਰ ਰਹੇ ਹਾਂ ਤਾਂ ਕਿ ਕੋਈ ਵੀ ਗਲਤ ਐਲੀਮੈਂਟ, ਬੈਡ ਐਲੀਮੈਂਟ ਜਿਹੜਾ ਇੱਥੇ ਕੋਈ ਇਨਸੀਡੈਂਟ ਨਾ ਕਰ ਸਕੇ।
ਅੱਜ ਆਪਣੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਮੈਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਪੁਲਿਸ ਦਾ ਸਹਿਯੋਗ ਕਰੋ। ਜੇਕਰ ਕੋਈ ਵੀ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀ ਵਿਅਕਤੀ ਉਹਨਾਂ ਨੂੰ ਦਿਖਦਾ ਹੈ ਸ਼ੱਕੀ, ਤਾਂ ਉਸ ਦਾ ਜਿਹੜਾ ਸਾਡੇ ਨੋਟਿਸ ਵਿੱਚ ਲਿਆਓ।
ਅੱਜ ਕੋਈ ਸ਼ੱਕੀ ਵਸਤੂ ਕੋਈ ਦੇਖੀ ਹੈ ਜਾਂ ਕੋਈ ਫੜੀ ਗਈ?
ਹਾਂ, ਮੈਂ ਦੱਸਤਾ, ਜਿਹੜੇ ਵਿਦਆਊਟ ਨੰਬਰ ਵਹੀਕਲਸ ਹੈਗੇ ਨੇ 10 ਕੁ, ਉਹ ਆਪਾਂ ਰਿਕਵਰ ਕੀਤੇ ਅੱਜ।
ਇੱਕ ਪਰਚੀ
ਪਤਾ ਕਰ ਜਾਏਗਾ।
ਰਿਕਸ਼ਾ ਰਿਕਸ਼ਾ।
ਇਹ
ਖੁੱਲੇ ਡਾਲੇ ਵਾਲੀ ਗੱਡੀ ਕਿੱਥੇ ਥਾਣੇ?